ਹਾਏ ਗਾਇਸ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਣੇ ਵੱਲ ਲੱਗ ਗਏ ਨੇ ਆਪਣੇ ਬਾਈ ਝੋਨਾ ਲਾਣ, ਤੇ ਆਪਾਂ ਝੋਨਾ ਲਾਣਾ ਮਸ਼ੀਨ ਤੇ। ਦੇਖ ਲਓ ਬਾਈ, ਬੈੱਡ ਕੱਟ ਰਹੇ ਆ ਮੁੰਡੇ, ਤੇ ਮੈਂ ਵੀ ਨਾਲ ਹੀ ਲਾਵਾਂਗਾ ਝੋਨਾ। ਤੇ ਬਾਕੀ ਪਨੀਰੀ ਆਪਣੀ ਖੜੀ ਆ, ਚਾਲੀ ਕੁ ਕਿੱਲੇ ਹੈਗੇ ਆ, ਲਾ ਦਈਏ। ਆਪਾਂ ਛੱਬੀ ਪਨੀਰੀ ਲਾ ਰਹੇ ਆ ਇਸ ਟਾਈਮ। ਤੇ ਛੇਤੀ ਤੋਂ ਛੇਤੀ ਝੋਨਾ ਲਾਣਾ, ਕਿਉਂਕਿ ਉਦੋਂ ਬਾਅਦ ਚ ਆਪਣਾ ਸੀਜ਼ਨ ਦਾ ਕੰਮ ਚੱਲ ਪੈਣਾ ਸਬਜ਼ੀ ਵਗੈਰਾ ਦਾ। ਤੇ ਹੁਣ ਸਬਜ਼ੀ ਵੀ ਤੇਜ਼ ਹੋ ਚੁੱਕੀ ਆ ਮੰਡੀ 'ਚ। ਤੇ ਇਹਨਾਂ ਨੂੰ ਮੈਂ ਕਿਹਾ ਬਈ ਆ ਜਾਓ, ਵੰਗਾਰ ਕਢਾ ਦਿਓ, ਪੱਚੀ ਤੀਹ ਕਿੱਲੇ ਹੈਗੇ ਆ। ਝੂਠ ਮਾਰਿਆ ਇਹਨਾਂ ਨੂੰ। ਹੁਣ ਇਹਨਾਂ ਨੂੰ ਕੀ ਵਿਚਾਰਿਆਂ ਨੂੰ ਪਤਾ ਵੀ ਪੱਚੀ ਤੀਹ ਕਿੱਲੇ ਆ ਕੇ ਪੰਜਾਹ ਆ। ਤੇ ਫਿਰ ਇਹਨਾਂ ਨੂੰ ਮੈਂ ਘੇਰ ਲਿਆਂਦਾ ਪਿੰਡ ਗੱਗਾਂ ਤੋਂ, ਤੇ ਮੈਂ ਵੀ ਗੱਗਾਂ ਹੀ ਰਹਿਣਾ ਇਹਨਾਂ ਦੇ ਨਾਲ। ਤੇ ਨਜ਼ਾਰਾ ਆਊਗਾ ਗਰਮੀ ਦੇ ਵਿੱਚ। ਅੱਜ ਸੂਰਜ ਵੀ ਪੂਰਾ ਤਾਪ ਤੇ ਆ, ਬੱਦਲ ਬੁੱਦਲ ਘੱਟ ਹੀ ਆ। ਤੇ ਤਿੰਨ ਵਜੇ ਤੱਕ ਕਹਿੰਦੇ ਤਿੰਨ ਕਿੱਲੇ ਲਾ ਦੇਣੇ ਆ, ਤੇ ਕਹਿੰਦੇ ਉਦੋਂ ਬਾਅਦ ਕਰਾਂਗੇ ਰੈਸਟ, ਫਿਰ ਲਾਵਾਂਗੇ ਕਹਿੰਦੇ ਛੇ ਵਜੇ। ਮੈਂ ਕਿਹਾ ਫਿਰ ਤਾਂ ਹਨੇਰਾ ਹੀ ਪੈ ਜਾਣਾ ਜੇ ਛੇ ਵਜੇ ਲਾਵਾਂਗੇ। ਮੈਂ ਕਿਹਾ ਫਿਰ ਕੱਲ੍ਹ ਹੀ ਲਾ ਲਾਂਗੇ। ਕਹਿੰਦੇ ਚੱਲ ਫਿਰ ਇੱਕ ਵਜੇ ਤੱਕ ਝੋਨਾ ਲਾਵਾਂਗੇ, ਚਾਰ ਵਜੇ ਫਿਰ ਲੱਗ ਪਵਾਂਗੇ, ਦੋ ਕੁ ਕਿੱਲੇ ਲਾ ਦਾਂਗੇ। ਕਹਿੰਦਾ ਸੱਤ ਕੁ ਕਿੱਲੇ ਲਾ ਦਾਂਗੇ ਦਿਨ 'ਚ। ਮੈਂ ਕਿਹਾ ਮਸ਼ੀਨ ਸੱਤ ਕਿੱਲੇ ਲਾਉਂਦੀ ਨਹੀਂ ਕਿ ਮੇਰੇ ਨਾਲ ਬਹਿਸ ਦੇ ਰਹੇ ਆ। ਕਹਿੰਦੇ ਤੈਨੂੰ ਲਾ ਕੇ ਦਿਖਾਵਾਂਗੇ। ਮੈਂ ਕਿਹਾ ਚੱਲ ਕੋਈ ਨਾ ਯਾਰ, ਲਾ ਕੇ ਤੁਸੀਂ ਦਿਖਾ ਦਿਓ ਅੱਜ ਫਿਰ, ਹੋਰ ਕੀ। ਚਲੋ ਇਸ ਵਲੌਗ ਵਿੱਚ ਇੰਨਾ ਹੀ ਬਹੁਤ ਆ। ਤੇ ਇੱਕ ਮੇਰਾ ਯਾਰ ਦੋਸਤ ਦਾ ਝੋਨਾ ਲਾਇਆ ਇੱਥੇ ਸਾਹਮਣੇ, ਤੇ ਉਹਦਾ ਵੀ ਸੱਠ ਸੱਤਰ ਕਿੱਲੇ ਸੀਗਾ। ਉਹ ਮੇਰੇ ਇਕੱਲੇ ਜਣੇ ਦੀ ਫੱਟੀ ਬਹੁਤ ਇਕੱਲੇ ਜਣੇ ਲਾਇਆ, ਪੈਰ ਪੂਰ ਖਰਾਬ ਹੋ ਚੁੱਕੇ ਆ। ਪਰ ਹੁਣ ਫਿਰ ਵੀ ਆਪਾਂ ਮਿੱਟੀ ਦੇ ਪੈਰ ਲਿਬੜੇ ਹੋਏ, ਇਹ ਰੇਹ ਰੂ ਵਾਲੇ ਪੈਰ ਆ, ਫਿਰ ਇਹ ਖਰਾਬ ਹੋ ਜਾਣਗੇ। ਚਲੋ ਕੋਈ ਨਾ। ਤੇ ਹੁਣ ਟਾਟਾ ਬਾਏ ਬਾਏ, ਅਗਲੇ ਵਲੌਗ 'ਚ ਮਿਲਦੇ ਆ। ਇਹ ਵਲੌਗ ਇੱਥੇ ਤੱਕ ਹੀ ਸੀਗਾ, ਤੇ ਆਪਾਂ ਹੁਣ ਤੁਹਾਨੂੰ ਮਸ਼ੀਨ ਚੱਲਦੀ ਦਿਖਾਵਾਂਗੇ ਅਗਲੇ ਵਲੌਗ 'ਚ, ਤੇ ਦੇਖ ਲਿਓ ਕਿੱਦਾਂ ਮਸ਼ੀਨ ਚੱਲਦੀ ਆ ਕੰਪੋਡਾ ਦੀ। ਤੇ ਚਲੋ ਓਕੇ ਬਾਏ, ਟਾਟਾ।